ਦੱਬ ਕੇ ਪਿੱਟੋ, ਹਾਏ ਹਾਏ, ਜਿੰਦਾਬਾਦ ਜਿੰਦਾਬਾਦ। ਮੇਰੀ ਗੱਡੀ ਦੇ ਪਰਲੇ ਪਾਸੇ ਲਾਇਓ। ਮੁਰਦਾਬਾਦ ਕਿਸਾਨਾਂ ਬਾਈਕਾਟ ਕਰੋ, ਬਾਈਕਾਟ ਕਰੋ। ਭਾਜਪਾ ਦਾ ਬਾਈਕਾਟ।
ਦਾ ਵੀ ਪ੍ਰਾਈਵੇਟ ਕੰਮ ਹੋ ਜਾ ਰਿਹਾ।
ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਇਹ ਕੋਲ ਨਹੀਂ ਥੰਮਣਗੇ, ਜੰਮਣਗੇ। ਇਹ ਕੋਲ ਨਹੀਂ ਥੰਮਣਗੇ, ਜੰਮਣਗੇ। ਬੀਜੇਪੀ ਸਰਕਾਰ ਦਾ ਰਹਿ।
ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਾਡਾ ਬੀਕੇਯੂ ਸਿੱਧੂਪੁਰ ਵੱਲੋਂ ajnala ਬਲਾਕ ਦੀ ਕਮੇਟੀ ਜਿਹੜਾ ਇਹ ਰੋਸ ਰੋਸ ਕਰ ਰਹੀ ਹੈ, ਜਿਹੜੇ ਸਾਡੇ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਖਨੌਰੀ, ਸਿੰਘੂ, ਡੱਬਵਾਲੀ ਹੋਰ ਜਿਹੜੇ ਸੰਘ- ਇਹ ਬਾਰਡਰਾਂ ਤੇ ਮੱਲ ਕੇ ਸੰਘਰਸ਼ ਕਰ ਰਹੇ ਆ। ਸਾਡੇ ਕੋਲ ਜਵਾਬ ਵੀ ਵੀ ਇਹਨਾਂ ਗੱਲਾਂ ਦੇ ਜਵਾਬ ਦੇਣ। ਸਾਨੂੰ ਦਿੱਲੀ ਕਿਉਂ ਜਾਣ ਨਹੀਂ ਦਿੱਤਾ ਗਿਆ? ਸਾਡੇ ਤੇ ਗੋਲੀ ਕਿਉਂ ਚਲਾਈ ਗਈ? ਬੰਬ ਕਿਉਂ ਚਲਾਏ ਗਏ? ਸ਼ੁਭਕਰਨ ਬੱਲੂ ਨੂੰ ਸ਼ਹੀਦ ਕਿਉਂ ਕੀਤਾ ਗਿਆ ਪਿੱਛੇ ਗੋਲੀ ਮਾਰ ਕੇ? ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਆਪਾਂ ਨਾਅਰੇਬਾਜ਼ੀ ਕੀਤੀ ਆ, ਇਹ ਸਰਕਾਰ ਦੇ ਖਿਲਾਫ ਕੀਤੀ ਆ, ਉਹਨਾਂ ਦਲਾਲਾਂ ਦੇ ਖਿਲਾਫ ਕੀਤੀ ਆ ਜਿਹੜੇ ਇਹਨਾਂ ਨੂੰ ਸੱਦਦੇ ਆ ਤੇ ਕਿਸਾਨਾਂ ਤੇ ਲ- ਲੂਣ ਸੁੱਟਦੇ ਜ਼ਖਮਾਂ ਤੇ। ਇਸ ਕਿਸਾਨਾਂ ਨਾਲ ਸੰਬੰਧਿਤ ਇਹ ਲੋਕ ਨੇ ਸੰਦ ਵੇਚਣ ਤੇ ਪਰ ਸੱਦ ਬੀਜੇਪੀ ਲੀਡਰਾਂ ਨੂੰ ਰਹੇ ਨੇ। ਇਹਨਾਂ ਦਾ ਵੀ ਪੂਰਨ ਤੌਰ ਤੇ ਬਾਈਕਾਟ ਕਰਦੇ ਆ, ਤੁਹਾਡੇ ਮਾਧਿਅਮ ਵੀ ਕਰਦੇ ਆ ਵੀ ਇਹਨਾਂ ਨੂੰ ਲੋਕਾਂ ਨੂੰ ਪਛਾਣੋ। ਇਹ ਲੋਕ ਜਿਹੜੇ ਕਮਾਈਆਂ ਕਿਸਾਨਾਂ ਤੋਂ ਕਰਨ ਤੇ ਕਿਸਾਨਾਂ ਤੇ ਉਹ ਗੋਲੀ ਚਲਾਵੇ ਸਰਕਾਰ, ਹਥਿਆਰੀ ਸਰਕਾਰ ਬੀਜੇਪੀ ਦੀ, ਤੇ ਇਹ ਲੋਕ ਉਹਨਾਂ ਨੂੰ ਸੱਦ ਸੱਦ ਕੇ ਇੱਥੇ ਤੋਲਣ। ਇਸ ਹਿਸਾਬ ਨਾਲ ਇਹਨਾਂ ਦਾ ਵੀ ਬਾਈਕਾਟ ਕਰੋ, ਇਹਨਾਂ ਨੂੰ ਵੀ ਅਕਲ ਟਿਕਾਣੇ ਆ ਜਾਊਗੀ।
ਕੀ ਜਿਹੜੇ ਜਿਹੜੇ ਸ਼ਹਿਰੀ ਆਗੂ ਕਈ ਤਰ੍ਹਾਂ ਦੇ ਨਾਅਰੇਬਾਜ਼ੀ ਕਰ ਰਹੇ ਆ, ਕੋਈ ਅਸ਼ਲੀਲ ਹਰਕਤਾਂ ਕਰਦੇ, ਕੀ ਕਿਸਾਨ ਵਿਰੋਧੀ ਨੇ ਵੀ?
ਦਲਾਲ ਆ ਜੀ ਸਿੱਧੀ ਤਰ੍ਹਾਂ। ਜੋ ਕੋਈ ਵੀ ਇੱਥੇ ਇਨਸਾਨ ਆ, ਉਹਨੂੰ ਪਤਾ ਵੀ ਸ਼ਾਂਤਮਈ ਜੇ ਸੰਘਰਸ਼ ਕਿਸਾਨ ਕਰਦੇ ਆ ਤੇ ਲੋਕਾਂ ਲਈ ਕਰਦੇ ਆ, ਛੋਟੇ ਦੁਕਾਨਦਾਰ ਲਈ, ਛੋਟੇ ਵਪਾਰੀ ਲਈ, ਰੇਹੜੀ ਫੜੀ ਲਈ ਕਰਦੇ ਆ। ਉਹ ਜਿਹੜੇ ਲੋਕ ਨੇ ਉਹ ਖਰੀਦੇ ਹੋਏ ਨੇ। ਆ ਸਾਰੇ ਹਲਕੇ ਦੇ ਵਿੱਚੋਂ ਵਿਧਾਨ ਸਭਾ ਦਸ ਤੋਂ ਵੀਹ ਲੋਕ ਨੇ, ਸ਼ਰਾਰਤਾਂ ਕਰਦੇ ਨੇ। ਇਹ ਲੋਕ ਇਹ ਚੜਾਉਣਾ ਚਾਹੁੰਦੇ ਨੇ ਵੀ ਕਿਸਾਨ ਸਾਡੇ ਤੇ ਹੱਲਾ ਬੋਲਣ, ਪਰ ਕਿਸਾਨ ਜਿਹੜੇ ਬਹੁਤ ਸਿਆਣੇ ਨੇ, ਸ਼ਾਂਤਮਈ ਜਿਹੜਾ ਚ- ਇਹਨਾਂ ਨੇ ਪ੍ਰਦਰਸ਼ਨ ਕੀਤਾ, ਸ਼ਾਂਤਮਈ ਕਰਦੇ ਰਹਿਣਗੇ। ਇਹਨਾਂ ਕੋਲ ਮੁੱਦਾ ਕੋਈ ਨਹੀਂ ਨਾ। ਜੇ ਸ- ਕਿਸਾਨ ਹਿੰਸਕ ਹੋਣਗੇ ਤੇ ਤੇ ਆਪਣੇ ਨੈਸ਼ਨਲ ਮੀਡੀਆ, ਗੋਦੀ ਮੀਡੀਆ ਤੇ ਵਿਖਾਉਣਗੇ, ਪਰ ਜਿਹੜੇ ਕਿਸਾਨ ਆ ਉਹ ਬਹੁਤ ਸਿਆਣੇ ਹੋ ਚੁੱਕੇ ਅੱਗੇ ਨੂੰ, ਉਹਨਾਂ ਨੇ ਨਾਅਰਿਆਂ ਦਾ ਜਵਾਬ ਦਿੱਤਾ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਦਾ।
ਸੋ ਸਿੱਧੂਪੁਰ ਜਥੇਬੰਦੀ ਦਾ ਅਗਲਾ ਕੀ ਪ੍ਰੋਗਰਾਮ ਜਾਂ ਰਣਨੀਤੀ?
ਬਿਲਕੁਲ ਜੀ, ਜੋ ਸਾਡਾ ਸੰਯੁਕਤ ਮੋਰਚਾ ਗੈਰ ਰਾਜਨੀਤੀ ਤੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਫੈਸਲਾ, ਉਹ ਪੂਰਨ ਤੌਰ ਤੇ ਇਹ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਤੇ ajnala ਦੇ ਵਿੱਚ ਲਾਗੂ ਕੀਤਾ ਜਾਊਗਾ। ਇਹਨਾਂ ਦਾ ਬਾਈਕਾਟ ਕੀਤਾ। ਇਹ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤੇ ਜਾ ਰਹੇ। ਆ ਸ਼ਹਿਰਾਂ 'ਚ ਤਾਂ ਫੋਰਸ ਲਾ ਕੇ ਕਰ ਲਈ, ਆਪਾਂ ਕੱਲੇ ਕੱਲੇ ਪਿੰਡ 'ਚ ਜਾਣਾ, ਕਿੰਨੀਆਂ ਕੁ ਫੋਰਸਾਂ ਲਵਾ ਲੋਗੇ? ਇਹ ਤੁਹਾਡੀ ਗਤੀ ਨਹੀਂ ਹੋਣ ਵਾਲੀ। ਜਿਹੜੇ ਸਵਾਲਾਂ ਦੇ ਜਵਾਬ ਆ ਉਹ ਦੇਣੇ ਪੈਣੇ ਆ।
ਫੋਰਸ ਨੇ ਤੁਹਾਨੂੰ ਕਿਉਂ ਰੋਕਿਆ, ਪੁੱਛਿਆ ਕੁਛ?
ਫੋਰਸ ਨੇ ਆਪਣੀ ਲਾਈਨ ਆਰਡਰ ਦੀ ਮੇਨਟੇਨ, ਕਹਿੰਦੇ ਵੀ ਸਾਨੂੰ ਡਿਊਟੀ ਕਰਨੀ ਪੈਣੀ, ਸਾਨੂੰ ਇੱਥੇ ਰੋਕਤਾ। ਆਪਾਂ ਜਿਹੜਾ ਆਪਦਾ ਜਿਹੜਾ ਸਹੀ ਹੈ ਉਹ ਸਾਨੂੰ ਲੱਗਾ ਵੀ ਨਾਅਰੇਬਾਜ਼ੀ ਕਰੋ ਇਹਨਾਂ ਦੇ ਬਰਖਲਾਫ ਆਪਾਂ ਉਹ ਕੀਤੀ।
ਅਖੀਰਲਾ ਸਵਾਲ ਆ, ਉਹ ਕਹਿੰਦੇ ਆ ਕਿ ਅਸੀਂ ਕਿਸਾਨਾਂ ਦੇ ਬੱਚਿਆਂ ਲਈ ਵੀ ਕਰਾਂਗੇ, ਆਉਣ ਵਾਲੇ ਟਾਈਮ ਤੇ ਇੱਥੇ ਵੱਡੀਆਂ ਯੂਨੀਵਰਸਿਟੀਆਂ ਲਿਆਂਦੀਆਂ ਜਾਣਗੀਆਂ, ਵੱਡੇ ਪ੍ਰੋਜੈਕਟ ਲਿਆਂਦੇ ਜਾਣਗੇ, ਜਿਹਦੇ ਨਾਲ ਸਾਰਿਆਂ ਨੂੰ ਜੌਬਸ ਮਿਲਣਗੀਆਂ।
ਅੱਗੇ ਮੋਦੀ ਸਰਕਾਰ ਦਸ ਸਾਲ ਕਿਤੇ ਉਹ ਚੀਨ ਤੋਂ ਸਰਕਾਰ ਚੱਲਦੀ, ਹੁਣ ਜਿਹੜੀ ਮੋਦੀ ਦੀ ਸਰਕਾਰ ਆਉਣੀ ਹੈ, ਦਸ ਸਾਲ ਕੁਝ ਨਹੀਂ ਕੀਤਾ, ਗਾਂਹ ਆਪਾਂ ਕੀ ਕਰਨਾ? ਰੇਲ ਵੇਚਤੀ, ਹਵਾਈ ਅੱਡੇ ਵੇਚਤੇ, ਬੰਦਰਗਾਹ ਵੇਚਤੀਆਂ, ਕੀ ਕੁਝ ਵੇਚਤਾ ਇਹਨੇ, ਤੇ ਹੁਣ ਇਹਨੇ ਗਾਂਹ ਕੀ ਕਰਨਾ? ਇਹ ਤੁਹਾਡੇ ਮਾਧਿਅਮ ਨੇ ਅਪੀਲ ਆ ਵੀ ਇਹ ਸਰਕਾਰ ਹਥਿਆਰੀ ਸਰਕਾਰ ਕੋ ਬਚੋ। ਸ਼ਾਂਤਮਈ ਸਾਨੂੰ ਸੰਵਿਧਾਨ ਦੇ ਵਿੱਚ ਆਰਡਰ ਆ ਵੀ ਤੁਸੀਂ ਜਿਹੜਾ ਆਪਦਾ ਸੰਘਰਸ਼ ਕਰ ਸਕਦੇ ਜੋ, ਪਰ ਇਹਨਾਂ ਸਿੱਧੀਆਂ ਸਾਡੇ ਗੋਲੀਆਂ ਮਾਰੀਆਂ, ਸਾਡੇ ਨੌਜਵਾਨ ਸ਼ਹੀਦ ਕੀਤੇ, ਬੰਬ ਮਾਰੇ ਗਏ, ਸਾਡੇ ਟਰੈਕਟਰ ਭੰਨੇ।
ਕਿੰਨੀ ਗੁੰਡਾਗਰਦੀ ਕੀਤੀ ਇਹਨਾਂ ਨੇ ਹਰਿਆਣੇ ਦੇ ਬਾਰਡਰਾਂ ਤੇ, ਇਹਨਾਂ ਨੂੰ ਯਾਦ ਰੱਖਿਓ। ਸ਼ੁਭਕਰਨ ਬੱਲੋ ਸ਼ਹੀਦੀ ਕੋਈ ਆਪਣੇ ਕਰਕੇ ਨਹੀਂ ਦੇ ਕੇ ਗਿਆ, ਉਹ ਸਾਰੀ ਇਹ ਕਿਸਾਨੀ ਜਮਾਤ ਲਈ, ਇੱਕ ਮਜ਼ਦੂਰਾਂ ਲਈ ਦੇ ਕੇ ਗਿਆ। ਉਹਦਾ ਗੁਣ ਚੇਤੇ ਰੱਖਿਓ, ਜਦੋਂ ਵੋਟ ਪਾਉਣੀ ਹੈ ਇਹਨਾਂ ਦਾ ਉਹ ਸੀਨ ਤੁਹਾਡੀ ਅੱਖਾਂ ਅਗਾੜੀ ਆਉਣਾ ਚਾਹੀਦਾ। ਪੂਰਨ ਤੌਰ ਤੇ ਇਹਨਾਂ ਦਾ ਬਾਈਕਾਟ ਕਰੋ।
ਤੁਹਾਡਾ ਕੀ ਕਹਿਣਾ ਚਾਹੁੰਦੇ ਅੱਜ ਦੇ ਪ੍ਰੋਟੈਸਟ ਨੂੰ ਲੈ ਕੇ?
ਮੈਂ ਮੇਜਰ ਸਿੰਘ, ਕਿਸਾਨ ਆਗੂ, ਪਿੰਡ ਗੱਗੋਮਾਹਲ।
ਕੀ ਕਹਿਣਾ ਚਾਹੁੰਦੇ, ਅੱਜ ਵਿਰੋਧ ਕਰ ਰਹੇ ਹੋ?
ਵਿਰੋਧ ਬਿਲਕੁਲ ਕਰਾਂਗੇ। ਤੇਰਾਂ ਤਰੀਕ ਨੂੰ ਆਪਣੀ ਖਨੌਰੀ ਬਾਰਡਰ ਤੇ ਡਿਊਟੀ ਲੱਗੀ ਸੀ, ਜਾ ਕੇ ਉੱਥੇ ਰੋਡ ਦੇ ਵਿੱਚ ਕਿੱਲ ਗੱਡ ਕੇ ਅੱਠ ਤਰੀਕ ਨੂੰ ਇਹਨਾਂ ਨੇ ਜਿਹੜਾ ਸਪੂਰਨੀ ਰੋਡ ਬੰਦ ਕਰ ਦਿੱਤਾ ਗਿਆ। ਜਿੱਦਾਂ ਅਸੀਂ ਕਿਤੇ ਵੀ ਪਾਕਿਸਤਾਨ ਤੋਂ ਹਿੰਦੁਸਤਾਨ ਤੇ ਅਟੈਕ ਕਰਨ ਡਏ ਆ ਤੇ ਦੂਜੇ ਮੁਲਕ 'ਚ ਵੜ ਰਹੇ ਆ, ਉਹ ਇਹਨਾਂ ਨੇ ਹਾਲਾਤ ਬਣਾਏ। ਤੇਰਾਂ ਤਰੀਕ ਨੂੰ ਘੱਟ ਤੋਂ ਘੱਟ ਪੰਜ ਆਦਮੀਆਂ ਦੀਆਂ ਲੱਤਾਂ ਉੱਡ ਗਈਆਂ, ਘੱਟ ਤੋਂ ਘੱਟ ਚਾਰ ਪੰਜ ਆਦਮੀਆਂ ਦੀਆਂ ਅੱਖਾਂ ਚਲ ਗਈਆਂ। ਤੀਹ ਤੋਂ ਪੈਂਤੀ ਬੰਦੇ ਜਿਹੜੇ ਤੇਰਾਂ ਤਰੀਕ ਨੂੰ ਫੱਟੜ ਹੋਏ, ਚੌਦਾਂ ਤਰੀਕ ਨੂੰ ਸੱਤਰ ਤੋਂ ਵੱਧ ਆਦਮੀ ਫੱਟੜ ਹੋਏ, ਜਿਹੜੇ ਦੋ ਤਿੰਨ ਦੀਆਂ ਲੱਤਾਂ ਉੱਡ ਗਈਆਂ। ਉਸ ਤੋਂ ਬਾਅਦ ਇੱਕੀ ਤਰੀਕ ਨੂੰ ਸ਼ੁਭਕਰਨ ਸਿੰਘ ਵੱਲੋਂ ਸ਼ਹੀਦੀ ਪਾ ਜਾਂਦਾ, ਚਾਰ ਪੰਜ ਬੰਦੇ ਜਿਹੜੇ ਆ ਮੁੰਡੇ ਨੌਜਵਾਨ ਧੂ ਕੇ ਸਰਕਾਰ ਲੈ ਜਾਂਦੀ ਆ, ਉਹਨਾਂ ਦੇ ਲੱਤਾਂ ਪਾੜ ਕੇ, ਲੱਤਾਂ ਤੋੜ ਕੇ, ਚਬਾੜੇ ਤੋੜ ਕੇ ਲਾਪਤਾ ਹੁੰਦੇ ਆ। ਬੜੀ ਵੱਡੀ ਪੱਧਰ ਤੇ ਫੇਰ ਜਾ ਕੇ ਜਦੋਂ ਜਥੇਬੰਦੀ ਨੂੰ ਪਤਾ ਲੱਗਦਾ ਤੇ ਉਹਨਾਂ ਨੌਜਵਾਨਾਂ ਦਾ ਜਿਹੜਾ ਇਲਾਜ ਕਰਾਇਆ ਜਾਂਦਾ। ਪਰ ਇਹ ਬੀਜੇਪੀ ਸਰਕਾਰ ਮਾੜੀਆਂ ਹਰਕਤਾਂ ਤੇ ਤੁੱਲੀ ਆ। ਪੰਜਾਬ ਦੀ ਧਰਤੀ ਤੇ ਵੜ ਕੇ ਆਣ ਕੇ ਇਹਨਾਂ ਨੇ ਜਿਹੜੇ ਸਾਡੇ ਤੀਹ ਚਾਲੀ ਟਰੈਕਟਰ ਤੋੜੇ, ਸਾਡੇ ਬਜ਼ੁਰਗਾਂ ਨੂੰ ਸੱਟਾਂ ਲਾਈਆਂ, ਬੇਹਾਲਾਤ ਮਾੜਾ ਹਾਲਾਤ ਕਿਸਾਨਾਂ ਦਾ ਕੀਤਾ, ਤੇ ਪਰ ਅਸੀਂ ਅੱਜ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਵਾ, ਇਦਾਂ ਹੀ ਅੱਗੇ ਤੋਂ ਵੀ ਕਰਾਂਗੇ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫਿਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.